ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ, ਜਹਾਜ਼ ਤੇ ਕਿੰਨਾ ਦਾ ਓਐਸਡੀ ਨਾਲ ਸੀ ਸੁਖਬੀਰ, ਮੈਂ ਤੁਹਾਨੂੰ ਹੁਣ ਨਾਂ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ। ਪਹਿਲਾਂ ਮੁੱਖ ਮੰਤਰੀ ਆ, ਵੈਸੇ ਹੈ ਬਦਲਾਅ ਵੀ ਇਹ ਏਡਾ ਮਤਲਬ ਭੁੱਖ ਖਿਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ 'ਚ ਲਾਉਣੇ ਸ਼ੁਰੂ ਕਰਦੇ ਨੇ। ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀ ਆ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ। ਚਲੋ ਹਰੇਕ ਦੀ ਆਪ ਦੀ ਆਦਤ ਹੈ, ਕੀ ਕਰ ਸਕਦੇ ਆ। ਮਗਰ ਕੱਲ ਹੋਇਆ ਕੀ ਹੈ ਕਿ ਕੱਲ ਪੈਗ ਜਹਾਜ਼ 'ਚ ਲੱਗੇ, ਜਿਸ ਵਿੱਚ is not allowed, ਇੱਕ ਇਲੀਗਲ ਕੰਮ ਹੋਇਆ। ਫਿਰ ਇਹ ਉਤਰਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੀ ਟਾਰਮੈਕ ਕਹਿੰਦੇ ਜਿਹਨੂੰ ਅਸੀਂ, ਜਿੱਥੇ ਜਹਾਜ਼ ਖਲੋਂਦਾ, ਉੱਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਉਠਾ ਕੇ ਗੱਡੀ 'ਚ ਬਿਠਾ ਲਿਆ। ਫਿਰ ਇਹਨਾਂ ਨੂੰ ਲੈ ਕੇ ਘਰੇ ਗਏ। ਉੱਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ, ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ, ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ। ਤੇ ਇੱਕਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ 'ਚ ਇਲਾਜ ਹੋ ਜਾਂਦਾ, ਜਿਹਦਾ ਇੰਨਾ ਜ਼ਿਕਰ ਕਰਦੇ। ਪਤਾ ਨਹੀਂ ਕਿੰਨੇ ਖੋਲ੍ਹਿਆ, ਸੱਤ ਸੌ ਕਹਿੰਦੇ ਕਰੋੜਾਂ ਦਾ ਇਲਾਜ ਕੀਤਾ। ਬਲਬੀਰ ਸਿੰਘ ਹੋਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜ਼ੀਰ ਆ, ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ ਆਮ ਆਦਮੀ ਕਲੀਨਿਕ ਵਾਲਾ ਇਲਾਜ ਕਰਦਾ। ਮਗਰ ਬਿਮਾਰੀ ਏਡੀ ਗੰਭੀਰ ਸੀ ਕਿ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜ਼ਿਆਦਾ ਕੁਝ ਨਹੀਂ, ਵੱਧ ਖਾਧੀ ਪੀਤੀ ਤੇ ਡਿੱਗ ਗਈ, ਉਹਦਾ ਰੌਲਾ ਪੈ ਜਾਣਾ ਸੀ। ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਹਾਜ਼ ਤੇ। ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਹਦੇ ਲਈ ਖਰਚ ਹੋ ਰਿਹਾ ਹੈ। ਲੋਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਸਮੇਂ ਨਾਲ, ਤਨਖਾਹਾਂ ਲੇਟ ਨੇ, ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਰਹੀ, ਟੀਏ ਡੀਏ ਨਹੀਂ ਮਿਲ ਰਿਹਾ, ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਤੇ ਸੀਐਮ ਸਾਹਿਬ ਚਾਰਟਰ 'ਚ ਆਉਂਦੇ ਆ ਤੇ ਫਿਰ ਚਾਰਟਰ 'ਚ ਉਹਨਾਂ ਨੂੰ ਦੋ ਘੰਟਿਆਂ ਬਾਅਦ ਵਾਪਸ ਲੈ ਕੇ ਜਾਂਦੇ ਔਰ ਫਿਰ ਉਹਨਾਂ ਨੂੰ ਦਿੱਲੀ ਲੈ ਕੇ ਗਏ ਆ। ਔਰ ਦਿੱਲੀ ਅੱਜ ਉਹ ਉਹ ਅਪੋਲੋ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ। ਤੁਹਾਨੂੰ ਆ ਕੇ ਕਹਿਣਗੇ ਕਿ ਸਾਡਾ ਪੂਰਾ ਬਾਡੀ ਦਾ ਸਕੈਨ ਹੋਇਆ, ਪਤਾ ਨਹੀਂ ਇੱਕਦਮ ਚੱਕਰ ਆਏ। ਮਗਰ ਤੁਸੀਂ ਕਿਸੇ ਨੂੰ ਪੀ ਲਿਓ, ਜਿਹੜਾ ਵੱਧ ਪੈਗ ਲਾਉਂਦਾ ਉਹਨੂੰ ਵੀ ਚੱਕਰ ਇੱਕਦਮ ਹੀ ਆਉਂਦੇ ਆ।
ਮਜੀਠੀਆ ਸਾਹਿਬ, ਆਫਿਸ ਮੁੱਖ ਮੰਤਰੀ ਦਫ਼ਤਰ ਜਿਹੜਾ ਹੈ ਇਸ ਖਬਰ ਨੂੰ ਖੰਡਨ ਕਰ ਰਿਹਾ ਹੈਗਾ ਜੀ।
ਸਰ ਤੁਸੀਂ
ਉਹ ਕਹਿੰਦਾ ਕਿ ਇਹ ਅਫਵਾਹ ਫੈਲਾਈ ਜਾ ਰਹੀ ਹੈ, ਮੁੱਖ ਮੰਤਰੀ ਦੀ ਛਵੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ
ਇੱਕ ਨਿੱਜੀ ਹਸਪਤਾਲ
ਉਹ ਮੁੱਖ ਮੰਤਰੀ ਦੇ ਛਵੀ ਹੋਵੇ ਤੇ ਢਾਹ ਲੱਗੇ। ਜਰਮਨੀ ਦੇ ਜਹਾਜ਼ ਤੋਂ ਡਿੱਗੇ ਸਨ ਕਿ ਨਹੀਂ ਡਿੱਗੇ ਸਨ? ਦੱਸ, ਐਵੇਂ ਇੱਕ ਮਜ਼ਾਕ ਬਣਾਇਆ। ਫਿਰ ਉਹ ਜਿਹੜਾ ਇੱਕ ਤੁਹਾਡੇ ਪੱਤਰਕਾਰਾਂ ਦੇ ਸੰਮੇਲਨ 'ਚ ਗਏ ਸੀ ਚੰਡੀਗੜ੍ਹ ਪ੍ਰੈਸ ਕਲੱਬ 'ਚ, ਗੱਡੀ 'ਚ ਮੁੜਕ ਕੇ ਛਾਲ ਮਾਰੀ ਸੀ ਕਿ ਨਹੀਂ ਮਾਰੀ ਸੀ? ਮਗਰ ਆ ਵਿਸ਼ਾਲ ਅੰਗਰੀਸ਼ ਵਰਗੇ ਨਾਲ ਹੀ ਸਨ, ਹੋਰ ਵੀ ਸੀ ਕਈ, ਮੈਂ ਤਾਂ ਪੱਤਰਕਾਰ ਵੀ ਦੱਸ ਦੂੰ। ਜਦੋਂ ਮਗਰ ਮਗਰਲੀ ਗੱਡੀ ਦੇ ਪਿੱਛੋਂ ਪਾਸਿਓਂ ਕੱਢਿਆ ਤੇ ਉਦੋਂ ਨਾ ਢਾਹ ਲੱਗੀ। ਜਰਮਨੀ ਦੇ ਜਾਂ ਜਹਾਜ਼ ਤੇ ਨਹੀਂ ਚੜਨ ਦਿੱਤਾ, ਉਦੋਂ ਨਾ ਢਾਹ ਲੱਗੀ। ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਚਲੇ ਗਏ ਸ਼ਰਾਬ ਪੀ ਕੇ, ਉਹ ਲੋਕਾਂ ਨੇ ਦੌੜਾਂ ਲਵਾਈਆਂ, ਉਦੋਂ ਨਾ ਢਾਹ ਲੱਗੀ। ਹੁਣ ਅਸੀਂ ਜੇ ਚਿੰਤਾ ਵਿਅਕਤ ਕਰ ਰਹੇ ਹਾਂ, ਦੇਖੋ ਮੈਂ ਬਾਰ-ਬਾਰ ਕਹਿੰਦਾ ਮਜ਼ਾਕ ਦਾ ਵਿਸ਼ਾ ਨਹੀਂ। I wish him well, I wish him good recovery, ਨਿੱਕਾ ਨਿਆਣਾ, but at the same time Punjab ਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਪੰਜਾਬ ਹੋ ਗਿਆ। ਕੀ ਚੀਫ ਮਿਨਿਸਟਰ ਨੂੰ ਇਹ ਅਧਿਕਾਰ ਹੈ ਕਿ ਉਹ ਪ੍ਰਾਈਵੇਟ ਜਹਾਜ਼ਾਂ 'ਚ, ਪਹਿਲੀ ਗੱਲ ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ, ਤੁਸੀਂ ਸ਼ਰਾਬ ਪੀਓ, ਕਿਉਂ ਕਾਰਵਾਈ ਨਹੀਂ ਕੀ? ਇਹਦੇ ਲਈ ਕਾਨੂੰਨ ਵੱਖਰੇ ਨੇ। ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ। ਦੋ ਤਿੰਨ ਚੈਨਲ ਹੈਗੇ ਜਿਹੜੇ ਮਿੰਟ ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਕੀ ਹੋਇਆ। ਕੋਈ ਰੋਜ਼ਾਨਾ ਸਪੋਕਸਮੈਨ, ਉਹ ਵੀ ਬੜੀ ਕਿੱਲੀ ਨੱਪਦਾ ਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਐ ਹੋ ਗਿਆ, ਹੋ ਗਿਆ, ਉਹ ਵੀ ਚੁੱਪ ਕਰ ਜਾਂਦੇ। ਦੱਸ ਤਾਂ ਦਿਓ ਭਾਈ। ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ, ਫਿਰ ਉੱਥੇ ਚੈਨਲ ਵਾਲੇ ਪਹੁੰਚੇ, ਉਹਨਾਂ ਨੂੰ ਕਿਹਾ ਕਿ ਪਿੱਛੇ ਹਟ ਜਾਓ ਤੁਸੀਂ, ਕਿਸੇ ਨੇ ਖਬਰ ਨਹੀਂ ਲਾਣੀ। ਮੈਂ ਹੁਣ ਚੈਨਲ ਦਾ ਨਾਂ ਲਵਾਂ ਜਿਨ੍ਹਾਂ ਦੇ ਮਾਲਕਾਂ ਨੂੰ ਫੋਨ ਗਿਆ, ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਵੱਜ ਰਹੇ। ਮੈਂ ਫਿਰ ਕਿਉਂ ਡਰਦੇ ਕਿਉਂ ਆ? ਡਰਦੇ ਤਾਂ ਨਹੀਂ, ਇਸ਼ਤਿਹਾਰ ਬੰਦ ਹੋ ਜਾਂਦਾ। ਮੈਂ ਤਾਂ ਜਮਾ ਸਹੀ ਗੱਲ ਕਰ ਰਿਹਾ, ਇਸ ਲਈ ਮੈਨੂੰ ਇਹ ਗੱਲ ਤੇ ਨਹੀਂ, ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਬਤਾ ਹੋਵੇ, ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ। ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਫਲਰ ਮੁਫਲਰ ਮੂੰਹ ਤੇ, ਨਹੀਂ ਤਾਂ ਕੰਮ ਹਟਣਾ ਨਹੀਂ।
ਮਜੀਠੀਆ ਸਾਹਿਬ,
ਤੇ ਪੰਜਾਬ ਦਾ ਕਾਹਦੇ ਲਈ ਖਰਚਾ ਕਰਾਈ ਜਾਂਦੇ ਹੋ ਜੇ ਪੁੱਠੇ ਸਿੱਧੇ ਕੰਮ ਦਾ? ਔਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ। ਵੈਸੇ ਤਾਂ ਹਰਜੋਤ ਬੈਂਸ ਨੇ ਵੀ ਖੋਲੀ ਹੈ ਕਿ ਤਿੰਨ ਸੌ ਟੀਚਰ ਪ੍ਰਮੋਟ ਕੀਤਾ, ਉਹਨਾਂ ਚੋਂ ਇੰਗਲਿਸ਼ 'ਚ ਪ੍ਰਮੋਟ ਕਰਦੇ, ਇੰਗਲਿਸ਼ ਪੜ੍ਹਾਈ ਕਦੇ ਨਹੀਂ ਉਹਨਾਂ ਨੇ, ਉਹਦਾ ਰੌਲਾ ਅੱਡ ਪੈਂਦਾ ਫਿਰਦਾ। ਤੇ ਹੁਣ ਹੈਲਥ ਦੀ ਖੋਲਤੀ। ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਤੇ ਭਾਈ ਉੱਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ, ਉੱਥੋਂ ਇਲਾਜ ਹੋ ਜਾਂਦਾ, ਨਾਲੇ ਕੰਮ ਠੀਕ ਹੋ ਜਾਂਦਾ, ਨਾਲੇ ਅਸੀਂ ਵੀ ਕਹਿੰਦੇ ਕਿ ਵਾਕਈ ਇਲਾਜ ਵਧੀਆ ਹੋ ਗਿਆ। ਇਸ ਲਈ ਮੈਂ ਇੱਕ ਤਾਂ ਮੈਂ ਬਾਰ-ਬਾਰ ਕਹਿ ਦਿਆਂ, it's not a matter of joke, it is a matter of concern ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ, ਮਗਰ ਐਟ the same time ਕਿ ਇਹ ਜੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ, ਮੈਂ ਉਹਦੀ ਜ਼ਰੂਰ ਉਹਨੂੰ ਕੰਡੈਮ ਕਰਦਾ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਅਪੋਲੋ 'ਚ ਕਿਸੇ ਨੂੰ ਨੇੜੇ ਲੱਗਣ ਦੇ ਰਹੇ। ਵੈਸੇ ਮੈਂ ਫੋਟੋ ਦੇ ਦੂੰਗਾ, ਉਹ ਵੀ ਆਉਂਗਾ, ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊ। ਕੱਲ ਵੀ ਜਦੋਂ ਜਹਾਜ਼ 'ਚ ਵਾਪਸ ਗਏ ਆ, ਸੁਣ ਲਓ ਮੇਰੀ ਗੱਲ, ਇਹਨਾਂ ਨਾਲ ਅੱਠ ਦਸ ਕ ਬੰਦੇ ਸੀ, ਉਹਨਾਂ ਦਸਾਂ 'ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ, ਇੱਕ ਇਹਨਾਂ ਦਾ ਬੇਟੀ ਸਨ, ਇੱਕ ਬਲਕਾਰ ਸਿੰਘ ਸੀ, ਸਤਨਾਮ ਸਿੰਘ ਸੀ। ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ, ਮੇਰੀ ਖਬਰ ਕੱਚੀ ਨਹੀਂ, ਕਿਉਂਕਿ ਮੈਂ ਕੰਸਰਨਡ ਆ ਔਰ ਵਿਰੋਧੀ ਧਿਰ 'ਚ ਆ, ਮੇਰਾ ਕੰਮ ਹੈ ਧਿਆਨ ਰੱਖਣਾ ਕੰਸਰਨ।
ਸਰ, ਬਾਗਡੋਰ ਹੋਰ ਹੱਥ 'ਚ ਲੱਗਦਾ ਵੀ ਅੱਗੇ ਦੇਣੀ ਚਾਹੀਦੀ ਹੈ ਪੰਜਾਬ ਦੀ?
ਕਹਿੰਦੇ ਚੱਕਰ ਹੀ ਉੱਥੋਂ ਪਿਆ, ਚੱਕ
ਸਰ, ਦਿੱਲੀ ਦੇ ਸੀਐਮ ਨਾਲ ਵੀ ਰਿਲੇਟਡ ਹੈਗਾ ਜੀ ਇਸ ਚੀਜ਼ ਨੂੰ ਲੈ ਕੇ?
ਇਹ ਚੱਕਰ ਇੱਕ ਮਿੰਟ, ਚੱਕਰ ਕਿੱਥੋਂ?
ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ। ਜਾਣਾ ਚੌਪਾਲ ਵਾਸਤੇ ਸੀ, ਨਿਊਜ਼ ਅਠਾਰਾਂ ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ 'ਚ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ, ਤੂੰ ਵੀ ਦੇ ਦੇ। ਉਹ ਪਤਾ ਨਹੀਂ ਉਹਦਾ ਉਹਦੇ ਗਮ 'ਚ ਹੀ ਕੰਮ ਕਿੱਲੀ ਨੱਪਤੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ। ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਨਾ ਰਹਿੰਦਾ, ਗਮ 'ਚ ਹੀ ਦੱਬੀ ਜਾਏ ਕਿੱਲੀ, ਪਹਿਲਾਂ ਉਧਰ ਦੱਬਤੀ, ਚੌਪਾਲ ਚਲੇ ਗਏ, ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਗਏ ਤੇ ਬੁੜਕ ਕੇ ਉਹ ਡਿੱਗੇ। ਹੋਰ ਤਾਂ ਮਸਲਾ ਕੋਈ ਨਹੀਂ, ਬਟ ਖਬਰ ਇਹ ਹੈ ਕਿ ਸੀਐਮ ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ। ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ, ਐਕਸਾਈਜ਼ ਉਦੋਂ ਹੀ ਡਿੱਗ ਜਾਣਾ, ਰੈਵਨਿਊ ਮੈਨੂੰ ਲੱਗਦਾ ਇੱਕ ਵਾਰੀ ਤਾਂ ਵਧੂ ਝਟਕੇ ਨਾਲ ਗਮ 'ਚ, ਫਿਰ ਡਿੱਗ ਜੂ।
ਮਜੀਠੀਆ ਸਾਹਿਬ, ਜਿਹੜੇ ਇਲਾਕੇ ਤੁਸੀਂ ਬੈਠੇ ਹੋ, ਇੱਥੇ ਹੜ੍ਹਾਂ 'ਚ ਕਰੋੜਾਂ ਦਾ ਨੁਕਸਾਨ ਹੋਇਆ। ਮਾਨ ਸਾਹਿਬ ਨੇ ਕਿਹਾ ਕਿ ਮੈਂ ਬੱਕਰੀ, ਕੁੱਕੜੀ ਸਾਰਿਆਂ ਦਾ ਮੁਆਵਜ਼ਾ ਦਾਂਗਾ। ਇਸ ਇਲਾਕੇ 'ਚ ਕਿਸੇ ਨੂੰ ਕੀ, ਪਟਿਆਲੇ 'ਚ, ਪੰਜਾਬ 'ਚ ਕਿਸੇ ਨੂੰ ਨਹੀਂ ਮਿਲਿਆ। ਕਿੱਦਾਂ ਦੇਖਦੇ ਹੋ?
ਭਰਾਵਾ ਉਹ ਤਾਂ ਬਹੁਤ ਕੁਝ ਕਹਿੰਦਾ, ਬੱਕਰੀ ਕੁੱਕੜੀ ਦਾ ਮੁਆਵਜ਼ਾ ਉਦੋਂ ਦਿੰਦਾ ਜਦੋਂ ਖਾਦੀ ਪੀਤੀ 'ਚ ਬੋਲਦਾ, ਜਦੋਂ ਉਹਨੂੰ ਆ ਜਾਂਦੀ ਹੈ ਹੋਸ਼ ਫਿਰ ਨਾ ਉਹਨੂੰ ਚੇਤੇ ਆਉਂਦੀ ਹੈ ਬੱਕਰੀ, ਨਾ ਆਉਂਦੀ ਹੈ ਕੁੱਕੜੀ, ਨਾ ਆਉਂਦਾ ਕਿਸਾਨ। ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ।
ਇਹ ਪਟਿਆਲੇ ਦਾ ਸਭ ਤੋਂ ਪੋਸ਼ ਇਲਾਕਾ
ਮਜੀਠੀਆ ਸਾਹਿਬ, ਇੱਕ
it's ਵੈਰੀ it's ਇਹ ਬੜਾ ਦੇਖੋ, ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮਐਲਏ ਸਾਹਿਬ ਨੇ ਗੋਗੀ ਸਾਹਿਬ ਲੁਧਿਆਣੇ ਤੋਂ, ਜਿਨ੍ਹਾਂ ਨੇ ਬੁੱਢਾ ਨਾਲੇ ਦਾ ਤਿੰਨ ਸਾਲ ਢਾਈ ਸਾਲ ਹੋ ਗਏ ਜੀ ਨੀਂਹ ਪੱਥਰ ਰੱਖਣ ਨੂੰ, ਉਹਨਾਂ ਨੇ ਆਪ ਜਾ ਕੇ ਨੀਂਹ ਪੱਥਰ ਭੰਨਣਾ ਸ਼ੁਰੂ ਕੀਤਾ।
ਹੈ।
ਪਟਿਆਲੇ ਦੀ ਵੀ ਉਹ ਤਸਵੀਰ ਆ, ਮੈਂ ਤੁਹਾਨੂੰ ਕਈ ਨੀਂਹ ਪੱਥਰ ਇੱਥੇ ਭਗਵੰਤ ਮਾਨ ਸਾਹਿਬ ਦੇ ਦਿਖਾ ਦੂੰ ਜਿੱਥੇ ਇੱਕ ਦਵਾਨੀ ਦਾ ਅੱਗੇ ਕੰਮ ਨਹੀਂ ਹੋਇਆ। ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ, ਬੁਰਾ ਹਾਲ ਹੈ। ਕੀ ਰਿਪੇਅਰ ਹੋ ਰਹੀ ਹੈ? Answer is no. Punjab ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ। ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ, ਤੁਹਾਡੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ, ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸੀਗਾ ਉਹ ਜਹਾਜ਼ ਤੇ ਜਾਂਦਾ, ਜਹਾਜ਼ ਤੇ ਆਉਂਦਾ ਔਰ ਜਹਾਜ਼ ਦੀ ਦੁਰਵਰਤੋਂ ਰੱਜ ਕੇ ਕਰ ਰਿਹਾ। ਜੇ ਜਹਾਜ਼ ਕਹੋ ਤੇ ਉਹ ਵੀ ਦੱਸ ਦੇਣਾ, ਉਹਦੀ ਫੋਟੋ ਵਿਖਾਵਾਂ ਕਿਹੜਾ ਜਹਾਜ਼ ਸੀ, ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਹੈ।
ਮਜੀਠਿਆ ਸਾਹਿਬ ਮਜੀਠਿਆ ਸਾਹਿਬ, ਇੱਕ ਦਿੱਲੀ ਦੇ ਵਿੱਚ ਹੁਣ ਸੀਐਮ ਚੇਂਜ ਕੀਤਾ ਹੈ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਨੈਤਿਕਤਾ ਹੁੰਦੀ ਹੈ, ਸੁਖਬੀਰ ਬਾਦਲ ਅਸਤੀਫਾ ਦੇ ਕੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਨਹੀਂ ਹੋਏ, ਪਰ ਕੇਜਰੀਵਾਲ ਨੇ ਅਸਤੀਫਾ ਦਿੱਤਾ ਔਰ ਫੈਮਿਲੀ ਨੂੰ ਅੱਗੇ ਨਾ ਰੱਖ ਕੇ ਕਿਸੇ ਹੋਰ ਨੂੰ ਸੀਐਮ ਬਣਾਇਆ। ਔਰ ਅੱਜ ਅਰਸ਼ਦੀਪ ਕਲੇਰ ਹੋਰਾਂ ਨੇ ਇਹ ਟਵੀਟ ਵੀ ਕੀਤਾ ਸੀ, ਫੇਸਬੁੱਕ ਤੇ ਵੀ ਉਹਨਾਂ ਨੇ ਪਾਇਆ ਸੀ ਕਿ ਬਦਲਾਅ ਦੀ ਹਵਾ ਕੇਵਲ ਦਿੱਲੀ 'ਚ ਨਹੀਂ ਹੋਈ, ਇਹ ਪੰਜਾਬ ਦੇ ਵਿੱਚ ਵੀ ਆ ਰਹੀ ਹੈ ਹੌਲੀ ਹੌਲੀ, ਔਰ ਹੋ ਸਕਦਾ ਕਿ ਇੱਥੇ ਵੀ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਹੋਵੇ।
ਨਹੀਂ, ਇਹ ਗੱਲ ਨਾ ਜੀ ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ, ਇਹ ਪੰਗਾ ਹੀ ਇੱਥੋਂ ਪਿਆ। ਅਸਲ ਗੁਨੇਗਾਰ ਹੀ ਕੇਜਰੀਵਾਲ ਸਾਹਿਬ ਨੇ। ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਦਿੱਤਾ, ਤੈਨੂੰ ਵੀ ਦੇਣਾ ਪੈਣਾ, ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ ਅੱਠ ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ, ਉਹ ਦੋ ਪੀਐਮ ਤੇ ਸ਼ੁਰੂ ਹੋ ਗਈ ਔਰ ਮੁੜ ਕੇ ਕੰਮ ਨਹੀਂ ਰੁਕਿਆ।
ਉਹ ਕਹਿੰਦੇ ਕਿ ਸੁਖਬੀਰ ਉਹ ਕਹਿੰਦੇ ਸੁਖਬੀਰ ਹਰੀ ਵੀ ਅਸਤੀਫਾ ਦੇ ਕੇ ਜਾ ਸਕਦੇ ਸੀ, ਨੈਤਿਕਤਾ ਆਮ ਆਦਮੀ ਪਾਰਟੀ 'ਚ ਹੈ।
ਤੇ ਹਾਲੇ ਸੁਖਬੀਰ ਜੀ ਦਾ ਫਿਕਰ ਨਾ ਕਰੋ, ਹਾਲੇ ਸਰਕਾਰ ਦਾ ਫਿਕਰ ਕਰੋ। ਜਿਹੜਾ ਜਬ ਪੱਗੇ ਨੂੰ ਫੜੇ ਹੋ ਤੁਸੀਂ, ਇਹ ਜਿਹੜਾ ਜਹਾਜ਼ ਉੱਡਦਾ ਫਿਰਦਾ ਨਾ ਪ੍ਰਾਈਵੇਟ, ਇਹਦਾ ਖਰਚਾ ਤੁਸੀਂ ਵੀ ਦਿੰਦੇ ਹੋ ਭੈਣ ਜੀ, ਤੁਸੀਂ ਥੋੜਾ ਧਿਆਨ ਰੱਖੋ ਇਹਨਾਂ ਗੱਲਾਂ ਦਾ।
ਮਜੀਠੀਆ ਸਾਹਿਬ, ਸਰ ਇੱਕ ਨਾ
ਮਾਲਵਿੰਦਰ ਮਾਲੀ ਨੂੰ ਜਿਹੜਾ ਚੁੱਕਿਆ ਗਿਆ ਜੀ।
ਦੇਖੋ, ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ 'ਚ ਕੋਈ ਐਡੀ ਸੁਰ ਸਰ ਰਲਦੀ ਨਹੀਂ, ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ, ਉਹ ਐਮਰਜੈਂਸੀ ਵਾਲੇ ਹਾਲਾਤ ਹੁਣ ਨੇ। ਉਸ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀ ਆ, ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ, ਫਿਰ ਉਹਨੂੰ ਅਰੈਸਟ ਕਰਤੀ। ਉਹਦੀ ਗਲਤੀ ਸਿਰਫ ਇੰਨੀ ਹੈ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ ਭਗਵੰਤ ਮਾਨ ਦੇ ਖਿਲਾਫ ਰੱਖਦੇ। ਜਿਹੜਾ ਵੀ ਭਗਵੰਤ ਮਾਨ ਦੇ ਖਿਲਾਫ ਗੱਲ ਕਰਦਾ, ਉਹ ਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ। ਹੁਣ ਮੈਂ ਜੇ ਆਪਦਾ ਕੰਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ, ਤੇ ਮੇਰੇ ਤੇ ਵੀ ਕਾਰਵਾਈ ਹੋ ਸਕਦੀ, ਮਗਰ ਅਸੀਂ ਢੀਠ ਢੀਠਾਂ ਚੋਂ ਆ, ਸਾਨੂੰ ਨਹੀਂ ਕੋਈ ਫਰਕ। ਮੈਂ ਜੋ ਗੱਲ ਕਹਿ ਰਿਹਾ ਸਹੀ ਕਹਿ ਰਿਹਾ ਔਰ ਆਊਟ ਆਫ ਕੰਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕੰਸਰਨ ਰੇਜ਼ ਕੀਤਿਆਂ ਤੇ ਪੰਜਾਬ ਦਾ ਵੀ ਭਲਾ। ਨਹੀਂ ਤਾਂ ਜੋ ਹਾਲਾਤ ਪੰਜਾਬ ਦੇ ਬਣੇ ਅੱਜ, ਦੇਖੋ ਅੱਜ ਕੀ ਖਬਰ ਲੱਗੀ ਹੈ। ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ, ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ। ਉਹਦੇ 'ਚ it's not a joke ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ, ਜਦੋਂ ਦਾ ਲਾਰੈਂਸ ਬਿਸ਼ਨੋਈ ਦਾ ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ, ਉਹਦਾ ਮਰਡਰ ਹੋਇਆ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਿਰੌਤੀਆਂ ਦੇ ਕੇਸ ਵੀ ਵਧੇ ਆ, ਐਕਸਟੋਰਸ਼ਨ, ਟਾਰਗੇਟ ਕਿਲਿੰਗ ਵਧੀਆ ਨੇ। Is this a joke ਕਿ ਬੰਦਾ ਤੁਹਾਡੀ ਜੇਲ੍ਹ 'ਚ ਹੋਵੇ ਤੇ ਤੁਹਾਡੀ ਪੁਲਿਸ ਜਾ ਕੇ ਆਨਰੇਬਲ ਹਾਈ ਕੋਰਟ 'ਚ ਕਹਿ ਰਹੀ ਹੈ ਕਿ ਹਾਂ, ਸਾਡੀ ਜੇਲ੍ਹਾਂ 'ਚ ਆਉਣ ਕਰਕੇ ਇਹ ਕੰਮ ਵੱਧ ਗਿਆ ਸਾਡੀ ਜੇਲ੍ਹਾਂ 'ਚ? ਕੀ ਇਹ ਫੇਲੀਅਰ ਨਹੀਂ? ਲਾਅ ਐਂਡ ਆਰਡਰ ਕਿਹਦਾ ਸਬਜੈਕਟ ਹੈ? ਭਗਵੰਤ ਮਾਨ ਦਾ। ਜੇਲ੍ਹ ਮਿਨਿਸਟਰ ਕੌਣ ਹੈ? ਭਗਵੰਤ ਮਾਨ। ਤਰਤਾਲੀ ਹਜ਼ਾਰ ਕਾਲਾਂ ਦੀ ਡਿਟੇਲ ਹਾਈ ਕੋਰਟ 'ਚ ਸਬਮਿਟ ਹੋਈ ਹੈ ਕਿ ਜਿਹੜੀਆਂ ਗਈਆਂ ਨੇ। ਕੀ ਲਾਅ ਐਂਡ ਆਰਡਰ ਦੇ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ। So it is a matter of serious concern ਜੋ ਕੁਝ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀ ਦਿੱਲੀ ਸ਼ਰਾਬ ਘੁਟਾਲਾ ਪਾਲਿਸੀ ਆ, ਉਹੀ ਪਾਲਿਸੀ ਪੰਜਾਬ ਦੀ ਆ ਤੇ ਤੂੰ ਵੀ ਲਾਂਭੇ ਹੋ ਜਾ। ਤੇ ਮੈਨੂੰ ਲੱਗਦਾ ਪਾਲਿਸੀ ਦਾ ਅਸਰ ਹੀ ਸ਼ਰਾਬ ਇੱਥੇ ਹੋ ਗਿਆ ਕਿ ਗੱਲ ਰੌਲਾ ਤਾਂ ਸੀ ਸ਼ਰਾਬ ਘੁਟਾਲੇ ਦਾ, ਇਹ ਆਪ ਹੀ ਸੇਵਨ ਤੇ ਹੋ ਗਿਆ। ਚਲੋ, ਰੱਬ ਸਮੱਤ ਬਖਸ਼ੇ।
ਸਰ ਹੁਣ ਹਾਲਾਤ ਕਿਵੇਂ ਨੇ? ਤੁਹਾਡੀ ਕੋਈ ਗੱਲਬਾਤ ਹੋਈ ਹੈ ਕਿ ਉੱਥੇ ਕਿਸੇ ਨਾਲ ਵੀ ਹੁਣ ਤੁਸੀਂ ਜਾਂ
ਆ ਮੇਰੇ ਨਾਲ ਕਰਦਾ ਗੱਲ ਕਿਹਦੇ ਨਾਲ? ਭਗਵੰਤ ਨਾਲ ਨਹੀਂ?
ਜਾਂ ਕਿਸੇ ਹੋਰ ਨੇੜੇ ਦੇ ਨਾਲ ਹੋਈ ਹੋਵੇ?
ਉਹਦੇ ਨਾਲ ਸ਼ਾਮ ਸ਼ਾਮ ਜੇ ਇਹਨੂੰ ਗੱਲ ਹੋਣੀ, ਹਲੇ ਤਾਂ ਲੱਥਣ ਡਈ ਆ।
ਤੁਹਾਡੇ ਸੂਤਰ ਕਾਫੀ ਸ਼ਾਰਪ ਨੇ ਨਾ?
ਅੱਛਾ।
ਹਾਂ, ਹਲੇ ਕਿਤੋਂ ਗੱਲ ਹੋ ਜਾਣੀ।
ਨਹੀਂ, ਸੂਤਰ ਤੁਹਾਡੇ ਕਾਫੀ ਸ਼ਾਰਪ ਨੇ, ਸੂਤਰਾਂ ਤੋਂ ਕੋਈ ਖਬਰ ਆਈ?
ਉੱਥੇ ਜੀ ਪੂਰਾ ਬਾਡੀ ਸਕੈਨ ਚੱਲ ਰਿਹਾ। ਤੁਹਾਨੂੰ ਲੰਮੀ ਸਾਰੀ ਬੁਲੇਟਿਨ ਪੇਸ਼ ਕੀਤੀ ਜਾਊਗੀ ਸ਼ਾਮ ਨੂੰ ਕਿ ਜੀ ਇਹਨੂੰ ਐ ਨੁਕਸ ਪਿਆ, ਇਹਦੇ ਐ ਪਿਆ, ਬਾਡੀ ਸਕੈਨ ਕਰਾਉਣਾ ਪਿਆ ਕਿ ਕੀ ਚੱਕਰ ਚੱਲਿਆ। ਮਗਰ ਐਡੀ ਸੀਕ੍ਰੇਸੀ ਦੀ ਲੋੜ ਨਹੀਂ ਸੀ।
ਤੁਹਾਨੂੰ ਕਹਿੰਦੇ ਇਲਾਜ ਇੱਥੋਂ ਕਰਾਓ, ਆਮ ਆਦਮੀ ਕਲੀਨਿਕ ਤੋਂ ਕਰਾਓ, ਤੇ ਇਹਦਾ ਅਪੋਲੋ ਤੋਂ ਕਿਉਂ ਕਰਾਓ, ਪ੍ਰਾਈਵੇਟ ਹਸਪੀਟਲ 'ਚ ਕਿਉਂ ਲਿਜਾਓ? ਮਤਲਬ ਆਪ ਹੀ ਪੋਲ ਖੋਲ ਰਹੇ।
ਸਰ
ਕਾਰਨ ਬੜਾ ਸਿੰਪਲ ਸੀ, ਇੱਥੇ ਕਿਸੇ ਨਾ ਕਿਸੇ ਡਾਕਟਰ ਨੇ ਤੁਹਾਡੇ ਵਰਗੇ ਪੱਤਰਕਾਰ ਵੀਰ ਨੂੰ ਕਹਾਣੀ ਦੱਸ ਦੇਣੀ ਸੀ ਕਿ ਰੌਲਾ ਕੋਈ ਨਹੀਂ, ਵੱਧ ਖਾਧੀ ਪੀਤੀ ਗਈ। ਇਹ ਗੱਲ ਲੁਕਾਉਣ ਲਈ ਉੱਥੇ ਲੈ ਕੇ ਗਏ।
ਸਰ, ਸੀਐਮ ਸਾਹਿਬ ਦੇ ਵੱਲੋਂ ਨਾ ਛੱਬੀ ਜੀਰੀ ਲਵਾ ਦਿੱਤੀ ਗਈ ਸੀ ਕਿਸਾਨਾਂ ਨੂੰ ਕਹਿ ਕੇ, ਛੱਬੀ ਜੀਰੀ, ਇੱਕ ਸੌ ਛੱਬੀ ਜੀਰੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਹੜੇ ਸੈਲਰ ਮਾਲਕ ਨੇ ਜੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇੱਕ ਸੌ ਛੱਬੀ ਜੀਰੀ ਲੈਣੀ ਨਹੀਂ ਤੇ ਕਿਸਾਨਾਂ ਦੀ ਫਸਲ ਸਿਰ ਤੇ ਹੈਗੀ। ਕਿਵੇਂ ਦੇਖਦੇ ਹੋਗੇ ਕਿੰਨਾ, ਕਿਉਂਕਿ ਕਿਸਾਨਾਂ ਨੂੰ ਅੱਗੇ ਕਾਫੀ ਪ੍ਰੋਬਲਮ ਆਉਣੀ ਹੈ ਤੇ ਸੈਲਰ ਮਾਲਕ ਮੰਨਣ ਨੂੰ ਤਿਆਰ ਨਹੀਂ ਹੈਗੇ। ਕੋਈ ਤੁਹਾਡੀ ਪਾਰਟੀ ਦੇ ਵੱਲੋਂ ਇਸ ਬਾਰੇ?
ਨਹੀਂ, ਦੇਖੋ ਵੀ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ ਜੀ। ਦੇਖੋ, ਜਿਹੜੀ ਚੀਜ਼, ਜਿਹੜੀ ਫਸਲ ਜਾਂ ਜਿਹੜੀ ਵੈਰਾਈਟੀ ਸ਼ੈਲਰ ਮਾਲਕ ਲੈਣ ਤੋਂ ਇਨਕਾਰ ਕਰ ਰਹੇ ਹੋ, ਕੋਈ ਅੱਜ ਰਾਤੋਂ ਰਾਤ ਇਨਕਾਰ ਕਰ ਨਹੀਂ ਰਹੇ ਹੋ, ਤਾਂ ਪਹਿਲਾਂ ਹੀ ਪਬਲਿਕ ਡੋਮੇਨ 'ਚ। ਇਹ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ, ਲੈਪਸ ਹੈ। ਔਰ ਮੈਂ ਬਾਰ-ਬਾਰ ਕਹਿ ਰਿਹਾ ਕਿ ਸਾਰੀ ਐਗਰੀਕਲਚਰ ਪ੍ਰਣਾਲੀ ਨੂੰ ਲੈ ਕੇ ਬੜਾ ਵੱਡਾ ਲੈਪਸ ਔਰ ਫੇਲੀਅਰ ਚੱਲ ਰਿਹਾ। ਨਾ ਤਾਂ ਕਿਸਾਨ ਖੁਦਕੁਸ਼ੀ ਰੁਕ ਰਹੀ ਆ, ਨਾ ਕਿਸਾਨ ਕਰਜ਼ਾਈ ਹੋਣ ਤੋਂ ਖੇਤ ਮਜ਼ਦੂਰ ਜਾਂ ਕਿਸਾਨ ਦੀ ਕਟੌਤੀ ਹੋ ਰਹੀ। ਔਰ ਇਹ ਸਾਰੀ ਚੀਜ਼ਾਂ will only add to it. ਜਦ ਉਹਨੂੰ ਐਮਐਸਪੀ ਨਹੀਂ ਮਿਲਣੀ, ਜਦ ਉਹਦੀ ਫਸਲ ਨਹੀਂ ਚੱਕੀ ਜਾਣੀ, ਤੇ ਫਿਰ ਕੀ ਰਸਤਾ, ਆਲਟਰਨੇਟਿਵ ਕਿਸਾਨ ਨੂੰ ਕੀ ਰੂਟ ਦਿਸਦਾ ਜਦੋਂ ਵੱਧ ਕਰਜ਼ਾਈ ਹੁੰਦਾ?